ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ, ਜੋ ਉਹਨਾਂ ਦੇ ਜਿੱਤੇ ਹੋਏ ਹਨ। ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ ਬਾਬਤ ਗੱਲ ਕੀਤੀ ਜਾਵੇਗੀ। ਭਾਰਤ ਇਹਨਾਂ ਇਲਾਕਿਆਂ ਤੇ ਆਪਣਾ ਹੱਕ ਨਾ ਰੱਖੇ, ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ। ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ। ਜਦੋਂ ਇਤਿਹਾਸ
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਆਏ ਦਿਨ ਅਸੀਂ ਸੁਣਦੇ ਹਾਂ, ਅਸੀਂ ਦੇਖਦੇ ਹਾਂ ਕਿ ਚਾਈਨਾ ਤੇ ਇੰਡੀਆ ਦੀ ਜਿਹੜੀ ਲੜਾਈ ਚੱਲ ਰਹੀ ਹੈ, ਉਹ ਬਾਰਡਰ ਤੇ ਚਾਈਨਾ ਜਿਹੜਾ ਹੈ ਉਹ ਇੰਡੀਆ ਤੇ ਗੋਲਾਬਾਰੀ ਕਰ ਰਿਹਾ ਹੈ, ਇੰਡੀਆ ਦੀ ਜਿਹੜੀ ਫੌਜ ਹੈ ਉਹਨਾਂ ਨੂੰ ਪਿੱਛੇ ਧਕੇਲਦਾ ਹੈ। ਲੇਕਿਨ ਹਲੇ ਵੀ ਚਾਈਨਾ ਦੇ ਅੰਦਰ ਇੰਜ ਦੇ ਇਲਾਕੇ ਨੇ, ਚਾਈਨਾ ਦੇ ਅੰਦਰ ਇੰਜ ਦੀਆਂ ਜਗ੍ਹਾ ਨੇ, ਇੰਜ ਦੇ ਅੰਪਾਇਰ ਨੇ ਜਿਹੜੇ ਸਿੱਖਾਂ ਦੇ ਨਾਮ ਤੋਂ ਬੋਲਦੇ ਨੇ, ਸਿੱਖਾਂ ਦੀਆਂ ਰਿਆਸਤਾਂ ਮੰਨੀਆਂ ਜਾਂਦੀਆਂ ਨੇ। ਤੇ ਚਾਈਨਾ ਜਿਹੜੀ ਹੈ ਉਹ ਚੀਜ਼ ਨੂੰ ਤਸਲੀਮ ਵੀ ਕਰਦੀ ਹੈ, ਉਸ ਚੀਜ਼ ਨੂੰ ਮੰਨਦੀ ਵੀ ਹੈ ਕਿ ਇਹ ਜਿਹੜੀਆਂ ਜਗ੍ਹਾ ਨੇ, ਇਹ ਜਿਹੜੀਆਂ ਰਿਆਸਤਾਂ ਨੇ, ਇਹ ਸਿੱਖਾਂ ਦੇ ਨਾਮ ਦੀਆਂ ਨੇ ਤੇ ਇਹ ਸਿੱਖਾਂ ਨੂੰ ਹੀ ਮਿਲਣਗੀਆਂ। ਤੇ ਉਸ ਤੋਂ ਬਾਅਦ ਜਿਹੜੀ ਇੰਡੀਅਨ ਆਰਮੀ ਜਿਹੜੀ ਲੜਦੀ ਹੈ, ਇੰਡੀਅਨ ਜਿਹੜੀ ਫੌਜ ਹੈ, ਇੰਡੀਅਨ ਜਿਹੜੀ ਸਿਆਸਤ ਹੈ, ਉਹ ਸਿਰਫ ਇਸ ਵਜ੍ਹਾ ਤੋਂ ਲੜ ਰਹੀ ਹੈ ਕਿ ਅਸੀਂ ਜਿਹੜੀ ਉਸ ਰਿਆਸਤ ਹੈ, ਜਿਹੜੀਆਂ ਉਹ ਜਗ੍ਹਾ ਨੇ, ਅਸੀਂ ਆਪਣੇ ਨਾਮ ਲਵਾ ਲਈਏ। ਲੇਕਿਨ ਚਾਈਨਾ ਜਿਹੜਾ ਹੈ ਉਹ ਇਸ ਚੀਜ਼ ਤੇ ਬੜਾ ਅਟਲ ਹੈ, ਉਹ ਇਸ ਚੀਜ਼ ਤੇ ਬੜਾ ਕੌਨਫੀਡੈਂਟ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀਆਂ ਰਿਆਸਤਾਂ ਨੇ, ਇਹ ਜਿਹੜੀਆਂ ਰਿਆਸਤਾਂ ਪਾਈ ਸਿੱਖਾਂ ਦੇ ਨਾਮ ਤੇ ਨੇ, ਇਹ ਸਿੱਖਾਂ ਨੂੰ ਹੀ ਮਿਲਣਗੀਆਂ ਜਦੋਂ ਖਾਲਿਸਤਾਨ ਬਣੇਗਾ। ਇਹ ਖਾਲਸਾ ਰਾਜ ਜਦੋਂ ਆਏਗਾ ਉਦੋਂ ਹੀ ਸਿੱਖਾਂ ਨੂੰ ਮਿਲੇਗੀ। ਇਸ ਮੁਤੱਲਕ ਅੱਜ ਦੀ ਵੀਡੀਓ ول ਵਧਨੇ ਆਂ। ਵੀਡੀਓ ول ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਸੰਮਤ 1899, ਭਾਵ 16-17 ਸਤੰਬਰ 1842 ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸਨ, ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ ਵਿੱਚ ਦਖਲ ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ। ਇਸ ਇਲਾਕੇ ਨੂੰ ਮਗਰੋਂ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਲਿਆ ਸੀ। ਇਹ ਇਲਾਕਾ ਉਦੋਂ ਤੋਂ ਸਰਕਾਰੇ ਖਾਲਸਾ ਦੇ ਅਧੀਨ ਰਿਹਾ। ਇਸ ਸਮੇਂ ਇਸ ਤੇ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਤੇ ਰੋਜ਼ ਖਬਰਾਂ ਆਉਂਦੀਆਂ ਕਿ ਚੀਨੀ ਫੌਜੀਆਂ ਨਾਲ ਭਾਰਤੀ ਫੌਜੀਆਂ ਦੀ ਝੜਪਾਂ ਹੋਈਆਂ। ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ 1977 ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ, ਜਿੱਥੇ ਉਹਨਾਂ ਨਾਲ ਪੱਤਰਕਾਰਾਂ ਦਾ ਇੱਕ ਵਫਦ ਵੀ ਸੀ, ਜਿਨ੍ਹਾਂ ਵਿੱਚ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ, ਜੋ ਮਹਾਤਮਾ ਗਾਂਧੀ ਦਾ ਪੋਤਰਾ ਸੀ। ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ ਭਾਰਤ ਦੀਆਂ ਹੱਦਾਂ ਬਾਬਤ ਨਕਸ਼ਾ ਵਿਛਾ ਕੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ ਤੇ ਉਂਗਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ, ਇਹਨਾਂ ਤੇ ਤੁਹਾਡਾ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਚੀਨੀ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜਵਾਂ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ, ਜੋ ਉਹਨਾਂ ਦੇ ਜਿੱਤੇ ਹੋਏ ਹਨ। ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ ਬਾਬਤ ਗੱਲ ਕੀਤੀ ਜਾਵੇਗੀ। ਭਾਰਤ ਇਹਨਾਂ ਇਲਾਕਿਆਂ ਤੇ ਆਪਣਾ ਹੱਕ ਨਾ ਰੱਖੇ, ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ।
ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ। ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇਸ ਦੇ ਕਈ ਪ੍ਰਮਾਣ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ, ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ, ਜਿਸ ਵਿੱਚ ਸਾਰਾ ਪਾਕਿਸਤਾਨ ਆਉਂਦਾ ਹੈ, ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਵੀ ਆਉਂਦੇ ਸੀ। ਇਹ ਸਾਰੀਆਂ ਸਟੇਟਾਂ ਮਿਲਾ ਕੇ ਇੱਕ ਦੇਸ਼ ਬਣਦਾ ਸੀ। ਉਸ ਸਮੇਂ ਪੰਜਾਬ ਦੀਆਂ ਪੰਜ ਡਿਵੀਜ਼ਨਾਂ ਅਤੇ 29 ਜ਼ਿਲ੍ਹੇ ਸਨ। ਪਹਿਲੀ ਅੰਬਾਲਾ ਡਿਵੀਜ਼ਨ, ਜਿਸ ਵਿੱਚ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਅਤੇ ਅੰਬਾਲਾ ਆਉਂਦੇ ਸਨ। ਦੂਜੀ ਜਲੰਧਰ ਡਿਵੀਜ਼ਨ, ਜਿਸ ਵਿੱਚ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ ਅਤੇ ਕਾਂਗੜਾ ਆਉਂਦੇ ਸਨ। ਤੀਜੀ ਲਾਹੌਰ ਡਿਵੀਜ਼ਨ ਵਿੱਚ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਛੇ ਜ਼ਿਲ੍ਹੇ ਆਉਂਦੇ ਸਨ। ਚੌਥੀ ਰਾਵਲਪਿੰਡੀ ਡਿਵੀਜ਼ਨ, ਜਿਸ ਵਿੱਚ ਜਿਹਲਮ, ਗੁਜਰਾਤ, ਰਾਵਲਪਿੰਡੀ, ਅਟਕ, ਸ਼ਾਹਪੁਰਾ ਅਤੇ ਮੀਆਂਵਾਲੀ ਜ਼ਿਲ੍ਹੇ ਸਨ। ਪੰਜਵੀਂ ਮੁਲਤਾਨ ਡਿਵੀਜ਼ਨ ਵਿੱਚ ਲਾਇਲਪੁਰ, ਝੰਗ, ਮੁਲਤਾਨ, ਮੁਜ਼ੱਫਰਗੜ੍ਹ ਅਤੇ ਡੇਰਾ ਗਾਜ਼ੀ ਖਾਨ ਸ਼ਾਮਲ ਸਨ। 1947 ਵਿੱਚ ਭਾਰਤ ਨਹੀਂ, ਸਗੋਂ ਪੰਜਾਬ ਦੀ ਵੰਡ ਹੋਈ ਸੀ, ਕਿਉਂਕਿ ਉਦੋਂ ਸਿਰਫ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ, ਬਾਕੀ ਭਾਰਤ ਦੇ ਕਿਸੇ ਸੂਬੇ ਦੀ ਵੰਡ ਨਹੀਂ ਹੋਈ। ਬਹੁਤਾਤ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਕੋਲ ਚਲਾ ਗਿਆ, ਜਿਨ੍ਹਾਂ ਵਿੱਚ ਲਾਹੌਰ, ਰਾਵਲਪਿੰਡੀ, ਗੁਜਰਾਂਵਾਲਾ, ਸਿਆਲਕੋਟ ਜਿਹੇ ਵੱਡੇ ਸ਼ਹਿਰਾਂ ਸਮੇਤ ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਸਨ ਅਬਦਾਲ ਵਰਗੇ ਪਵਿੱਤਰ ਸਿੱਖ ਅਸਥਾਨ ਪਾਕਿਸਤਾਨ ਦੇ ਕੋਲ ਚਲੇ ਗਏ। ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਸਮਾਉਣ ਵਾਲਾ ਅਸਥਾਨ ਸ੍ਰੀ ਕਰਤਾਰਪੁਰ ਸਾਹਿਬ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ, ਪਰ ਬਾਅਦ ਵਿੱਚ ਨਹਿਰੂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਸਮੇਤ ਗੁਰਦਾਸਪੁਰ ਦੇ ਕੁਝ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ। ਬਦਲੇ ਵਿੱਚ ਪਾਕਿਸਤਾਨ ਦੇ ਸ਼ੱਕਰਗੜ੍ਹ ਦੇ ਕੁਝ ਇਲਾਕੇ ਭਾਰਤ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਾਮਲ ਕਰਵਾ ਲਏ, ਕਿਉਂਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਰਾਵੀ ਦਰਿਆ ਪੈਂਦਾ ਸੀ, ਜਿਸ ਤੇ ਪੁਲ ਬਣਾਉਣਾ ਪੈਣਾ ਸੀ। ਪਰ ਨਹਿਰੂ ਨੇ ਪੁਲ ਬਣਾਉਣ ਦੀ ਥਾਂ ਸਿੱਖਾਂ ਦਾ ਇਹ ਪਵਿੱਤਰ ਅਸਥਾਨ ਹੀ ਪਾਕਿਸਤਾਨ ਹਵਾਲੇ ਕਰ ਦਿੱਤਾ। ਥੋੜ੍ਹਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਦੱਸ ਦਈਏ, ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ। ਅਜਿਹਾ ਸਿੱਖ ਯੋਧਾ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ ਬੋਟੀ ਵੀ ਲੋਕ ਆਪਣੇ ਘਰ ਲੈ ਕੇ ਗਏ, ਕਿਉਂਕਿ ਲੋਕਾਂ ਦੀ ਮਾਨਤਾ ਸੀ ਕਿ ਉਸ ਦੇ ਮਾਸ ਦੀ ਬੋਟੀ ਘਰ ਵਿੱਚ ਰੱਖਣ ਨਾਲ ਉਹਨਾਂ ਦੇ ਘਰਾਂ ਵਿੱਚ ਵੀ ਜ਼ੋਰਾਵਰ ਸਿੰਘ ਵਰਗੇ ਯੋਧੇ ਪੈਦਾ ਹੋਣਗੇ। ਵੀਡੀਓ ਦੇ ਸ਼ੁਰੂ ਵਿੱਚ ਜਿਸ ਇਲਾਕੇ ਦੀ ਗੱਲ ਕੀਤੀ, ਜਿਸ ਬਾਰੇ ਚੀਨ ਤੇ ਭਾਰਤ ਦਾ ਰੌਲਾ ਚੱਲਦਾ ਹੈ, ਉਸ ਨੂੰ ਜਿੱਤਣ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਆਪਣੇ ਸਰ ਧੜ ਦੀ ਬਾਜੀ ਲਗਾਈ ਸੀ ਤੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ। ਇਹ ਇਲਾਕਾ 1841 ਵਿੱਚ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਕਿਲ੍ਹਾ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈ। ਜਨਰਲ ਜ਼ੋਰਾਵਰ ਸਿੰਘ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਿਆ। ਮਾਨਸਰੋਵਰ ਝੀਲ ਦੇ ਇਲਾਕੇ ਨੂੰ ਸਹਿਜੇ ਹੀ ਫਤਿਹ ਕਰਕੇ ਉਸ ਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਲਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵੱਲੋਂ ਸੁਨੇਹਾ ਭਿਜਵਾ ਕੇ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਰਨੈਲ ਜ਼ੋਰਾਵਰ ਸਿੰਘ ਵਾਪਸ ਪਰਤ ਰਿਹਾ ਸੀ ਤਾਂ ਟੋਇਓ ਦੇ ਅਸਥਾਨ ਤੇ ਤਿੱਬਤੀ ਫੌਜਾਂ ਨੇ ਉਸ ਤੇ ਹਮਲਾ ਕਰ ਦਿੱਤਾ। ਖਾਲਸਾ ਫੌਜ ਦੀ ਗਿਣਤੀ ਬਹੁਤ ਥੋੜ੍ਹੀ ਹੋਣਾ, -45 ਡਿਗਰੀ ਤਾਪਮਾਨ ਸਹਿਣ ਦੇ ਆਦੀ ਨਾ ਹੋਣਾ, ਕੱਚੇ ਚੌਲਾਂ ਦਾ ਭੋਜਨ ਅਤੇ ਠੰਡ ਕਾਰਨ ਬਿਮਾਰ ਹੋਏ ਘੋੜਿਆਂ ਦੇ ਬਾਵਜੂਦ ਖਾਲਸਾ ਫੌਜ ਨੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਵਿੱਚ ਅਜਿਹੀ ਬਹਾਦਰੀ ਨਾਲ ਜੰਗ ਕੀਤੀ ਕਿ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ। ਇਸ ਦੌਰਾਨ ਜੰਗ ਜਿੱਤ ਰਹੀ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਜਰਨੈਲ ਦੇ ਪੱਟ ਵਿੱਚ ਇੱਕ ਗੋਲੀ ਆਣ ਲੱਗੀ। ਸੂਰਮਾ ਘੋੜੇ ਤੋਂ ਹੇਠਾਂ ਡਿੱਗ ਪਿਆ, ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਅਤੇ ਦੁਪਹਿਰ ਤੱਕ ਕਿਸੇ ਵੈਰੀ ਦੀ ਉਸ ਦੇ ਲਾਗੇ ਆਉਣ ਦੀ ਜੁਰਤ ਨਾ ਹੋਈ। ਆਖਰ ਇੱਕ ਵੈਰੀ ਨੇ ਕੁਝ ਉਚਾਈ ਤੋਂ ਇੱਕ ਤਿੱਬਤੀ ਬਰਛਾ ਵਗਾਤਾ ਮਾਰਿਆ, ਜਿਹੜਾ ਜਰਨੈਲ ਦੀ ਪਿੱਠ ਤੇ ਵੱਜ ਕੇ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਰਨੈਲ ਜ਼ੋਰਾਵਰ ਸਿੰਘ ਸ਼ਹਾਦਤ ਪਾ ਗਏ। ਜ਼ੋਰਾਵਰ ਸਿੰਘ ਇਤਨੀ ਬਹਾਦਰੀ ਨਾਲ ਲੜਿਆ ਕਿ ਤਿੱਬਤੀ ਲੋਕ ਉਸ ਦੇ ਇੱਕ ਇੱਕ ਵਾਲ ਨੂੰ ਪੁੱਟ ਕੇ ਨਿਸ਼ਾਨੀ ਤੌਰ ਤੇ ਘਰਾਂ ਨੂੰ ਲੈ ਗਏ। ਉਸ ਦੇ ਸਰੀਰ ਦੀ ਬੋਟੀ ਬੋਟੀ ਕਰਕੇ ਲੜਾਈ 'ਚ ਹਿੱਸਾ ਲੈਣ ਵਾਲੇ ਹਰੇਕ ਕਬੀਲੇ ਦੇ ਸਰਦਾਰ ਨੂੰ ਇੱਕ ਇੱਕ ਬੋਟੀ ਵੰਡ ਦਿੱਤੀ, ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦੇ ਮਾਸ ਨੂੰ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ। ਪਰ ਜ਼ੋਰਾਵਰ ਸਿੰਘ ਦੀ ਬਹਾਦਰੀ ਭਰੇ ਕਾਰਨਾਮਿਆਂ ਨੂੰ ਦੇਖ ਕੇ ਤਿੱਬਤੀ ਲੋਕ ਜ਼ੋਰਾਵਰ ਸਿੰਘ ਨੂੰ ਹੀ ਸ਼ੇਰ ਸਮਝ ਕੇ ਇਸ ਦੇ ਮਾਸ ਨੂੰ ਘਰ ਵਿੱਚ ਲੈ ਗਏ ਕਿ ਉਹਨਾਂ ਦੀ ਆਉਣ ਵਾਲੀ ਨਸਲ ਸ਼ੇਰ ਜ਼ੋਰਾਵਰ ਸਿੰਘ ਵਰਗੀ ਬਹਾਦਰ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਚਾਈਨਾ ਇਸ ਚੀਜ਼ ਨੂੰ ਤਸਲੀਮ ਵੀ ਕਰਦਾ ਹੈ, ਚਾਈਨਾ ਇਸ ਚੀਜ਼ ਨੂੰ ਮੰਨਦਾ ਵੀ ਹੈ ਕਿ ਜਿਹੜੇ ਇਲਾਕੇ ਸਾਡੇ ਕੋਲ ਨੇ, ਜਿਹੜੀਆਂ ਰਿਆਸਤਾਂ ਸਾਡੇ ਕੋਲ ਨੇ, ਉਹ ਖਾਲਸੇ ਰਾਜ ਦੀਆਂ ਨੇ, ਉਹ ਖਾਲਿਸਤਾਨ ਦੀਆਂ ਨੇ। ਤੇ ਅਸੀਂ ਜਦੋਂ ਖਾਲਸਾ ਰਾਜ ਆਏਗਾ, ਅਸੀਂ ਖਾਲਸੇ ਦੇ ਨੁਮਾਇੰਦਿਆਂ ਨੂੰ ਉਹਨਾਂ ਦੇ ਨਾਲ ਗੱਲ ਕਰਾਂਗੇ ਬਕਾਇਦਾ। ਇਹ ਚੀਜ਼ਾਂ ਜਿਹੜੀਆਂ ਰਿਆਸਤਾਂ ਸਾਡੇ ਕੋਲ ਨੇ, ਇਹ ਅਸੀਂ ਉਹਨਾਂ ਨੂੰ ਦਿਆਂਗੇ। ਅਸੀਂ ਦੇਖਿਆ ਕਿ ਸਭ ਤੋਂ ਜ਼ਿਆਦਾ ਪਾਰਟੀਸ਼ਨ ਟਾਈਮ ਜਿਹੜਾ ਧੱਕਾ ਹੋਇਆ, ਉਹ ਸਿੱਖਾਂ ਦੇ ਨਾਲ ਹੋਇਆ, ਉਹ ਸਿੱਖ ਸਰਦਾਰਾਂ ਦੇ ਨਾਲ ਹੋਇਆ। ਪੰਜਾਬ ਵੰਡਿਆ ਗਿਆ, ਲਦਾਖ ਵੰਡਿਆ ਗਿਆ ਤੇ ਉਸ ਤੋਂ ਬਾਅਦ ਕਸ਼ਮੀਰ, ਜਿਹੜੇ ਇਹ ਅਲੱਗਾ ਇਲਾਕੇ ਅਲੱਗਾ ਹੋਏ, ਸਿੱਖਾਂ ਨੂੰ ਕੋਈ ਚੀਜ਼ ਨਹੀਂ ਮਿਲੀ। ਸਿੱਖਾਂ ਦੇ ਨਾਲ ਧੱਕਾ ਕੀਤਾ ਗਿਆ। ਪੰਜਾਬ ਇੱਕ ਦੇਸ਼ ਹੋਣਾ ਚਾਹੀਦਾ ਸੀ, ਪੰਜਾਬ 'ਚ ਖਾਲਸਾ ਰਾਜ ਹੋਣਾ ਚਾਹੀਦਾ ਸੀ, ਸਿੱਖਾਂ ਨੂੰ ਉਹਨਾਂ ਦਾ ਖਾਲਿਸਤਾਨ ਮਿਲਣਾ ਚਾਹੀਦਾ ਸੀ। ਤੇ ਜਿੰਨੀਆਂ ਵੀ ਰਿਆਸਤਾਂ ਨੇ, ਉਹ ਚਾਈਨਾ ਚੀਜ਼ ਨੂੰ ਮੰਨਦਾ ਹੈ ਕਿ ਨਾ ਕਿ ਅਸੀਂ ਭਾਰਤ ਨੂੰ ਦਿਆਂਗੇ, ਬਲਕਿ ਇਹ ਖਾਲਿਸਤਾਨ ਦੀਆਂ ਇਲਾਕੇ ਨੇ, ਇਹ ਖਾਲਿਸਤਾਨ ਨੂੰ ਹੀ ਮਿਲਣਗੀਆਂ ਜਦੋਂ ਖਾਲਸਾ ਰਾਜ ਆਏਗਾ। ਤੇ ਸਿੱਖਾਂ ਦੇ ਜਿਹੜੇ ਨੁਮਾਇੰਦੇ ਹੋਣਗੇ, ਉਹਨਾਂ ਨਾਲ ਗੱਲ ਕਰਕੇ ਇਹ ਸਾਰੀਆਂ ਚੀਜ਼ਾਂ, ਜਿੰਨੀ ਵੀ ਰਿਆਸਤ ਹੈ ਚਾਈਨਾ ਜਿਹਦੇ ਉੱਤੇ ਇਸ ਟਾਈਮ ਕਾਬਜ਼ ਹੈ, ਉਹ ਸਾਰੇ ਸਿੱਖਾਂ ਸਰਦਾਰਾਂ ਨੂੰ ਮਿਲਣਗੇ ਤੇ ਉਦੋਂ ਹੀ ਮਿਲਣਗੇ ਜਦੋਂ ਖਾਲਸਾ ਰਾਜ ਆਏਗਾ। ਤੇ ਖਾਲਸਾ ਰਾਜ ਬਹੁਤ ਜ਼ਰੂਰੀ ਹੈ ਸਿੱਖਾਂ ਵਾਸਤੇ, ਖਾਲਿਸਤਾਨ ਬਹੁਤ ਜ਼ਰੂਰੀ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।